ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਜੋ ਆਪਾਂ ਹੈਂਡ ਐਮਬਰਾਇਡਰੀ ਦੇ ਨਾਲ ਜਿਹੜਾ ਸੂਟ ਹੈ ਰੈਡੀ ਕਰਨਾ, ਤੇ ਆਪਾਂ ਟਰੇਸ ਆ ਉਹਦਾ ਜਿਹੜਾ ਖੁਦ ਪੈਨਸਲ ਦੇ ਨਾਲ ਆਪਾਂ ਬਣਾਇਆ। ਤੇ ਹੁਣ ਆਪਾਂ ਇਹਨੂੰ ਜਿਹੜਾ ਆਪਣੇ ਕਸਟਮਰ ਦਾ ਸੂਟ ਹੈ ਉਹਦੀ ਮੈਜ਼ਰਮੈਂਟ ਪ੍ਰੋਪਰ ਆਪਾਂ ਮਾਰਕ ਕਰਕੇ ਤੇ ਫਿਰ ਆਪਾਂ ਇਹਦੇ ਤੇ ਕਰਾਂਗੇ ਟਰੇਸ। ਟਰੇਸ ਕਰਨ ਦੇ ਲਈ ਆਪਣੇ ਕੋਲ ਇੱਕ ਟਰੇਸ ਪੇਪਰ ਚਾਹੀਦਾ ਹੁੰਦਾ, ਠੀਕ ਹੈ, ਤੇ ਪੈਨਸਲ ਚਾਹੀਦੀ ਉਹਦੇ ਤੇ ਡਰਾ ਕਰਨ ਦੇ ਲਈ। ਆਫਟਰ that ਉਹਦੇ ਵਿੱਚ ਆਪਾਂ ਪਿੰਸ ਨੀਡਲ ਦੇ ਨਾਲ ਪਿੰਸ ਉਹ ਕਰਾਂਗੇ, ਹੋਲ ਕਰਾਂਗੇ। ਤੇ ਫਿਰ ਆਪਾਂ ਇੱਕ ਆਪਾਂ ਨੂੰ ਨੀਲ ਚਾਹੀਦਾ ਹੁੰਦਾ, ਜਿਹੜਾ ਸੁੱਕਾ ਨੀਲ, ਤੇ ਨਾਲ ਉਹਦੇ ਤਾਰਪੀਨ ਦਾ ਤੇਲ, ਮਿੱਟੀ ਦਾ ਤੇਲ ਜਾਂ ਆਪਾਂ ਮਸ਼ੀਨ ਵਾਲਾ ਤੇਲ ਵੀ ਯੂਜ਼ ਕਰ ਸਕਦੇ ਹਾਂ। ਆ ਦੇਖੋ, ਆਪਾਂ ਮੈਜ਼ਰਮੈਂਟ ਲਗਾ ਕੇ ਮਾਰਕ ਕਰਕੇ ਹੁਣ ਆਪਾਂ ਇਹਦੇ ਤੇ ਰੱਖਿਆ ਟਰੇਸ ਪੇਪਰ ਸੈੱਟ ਕਰਕੇ ਪ੍ਰੋਪਰਲੀ। ਇਹ ਹਿੱਲਣਾ ਨਹੀਂ ਚਾਹੀਦਾ। ਜਦੋਂ ਵੀ ਆਪਾਂ ਟਰੇਸ ਕਰਨਾ ਸੂਟ ਤਾਂ ਜਿਹੜਾ ਟਰੇਸ ਪੇਪਰ ਹੈ ਉਹ ਪ੍ਰੋਪਰਲੀ ਇੱਕ ਜਗ੍ਹਾ ਤੇ ਸੈੱਟ ਹੋਣਾ ਚਾਹੀਦਾ। ਆਪਾਂ ਸਾਈਡਸ ਤੋਂ ਜਾਂ ਤਾਂ ਕਿਸੇ ਨੂੰ ਫੜਾ ਵੀ ਸਕਦੇ ਹੁੰਦੇ ਹਾਂ ਜਾਂ ਆਪਾਂ ਕੋਈ ਮਤਲਬ ਭਾਰੀ ਚੀਜ਼ ਵੀ ਇੱਕ ਸਾਈਡ ਤੇ ਰੱਖ ਸਕਦੇ ਹੁੰਦੇ ਹਾਂ, ਤਾਂ ਕਿ ਆਪਣਾ ਜਿਹੜਾ ਟਰੇਸ ਆ ਉਹ ਹਿੱਲੇ ਨਾ। ਜਿੱਦਾਂ ਛੋਟਾ ਪੇਪਰ ਹੈ, ਜਿੱਦਾਂ ਆਪਾਂ ਛੋਟੇ ਪੇਪਰ ਤੇ ਡਿਜ਼ਾਈਨ ਬਣਾਇਆ ਤੇ ਇਹਨੂੰ ਆਪਾਂ ਖੁਦ ਵੀ ਮਤਲਬ ਹੱਥ ਦੇ ਨਾਲ ਪ੍ਰੋਪਰਲੀ ਸਹੀ ਕਰਕੇ ਫੜ ਕੇ ਫਿਰ ਆਪਾਂ ਇਹਨੂੰ ਟਰੇਸ ਕਰ ਸਕਦੇ ਹਾਂ। ਤੇ ਇੱਕ ਆਪਣੇ ਕੋਲ ਐਕਸਟਰਾ ਫੈਬ ਕੱਪੜਾ ਵੀ ਹੋਣਾ ਚਾਹੀਦਾ, ਜਿਹਦੇ ਨਾਲ ਆਪਾਂ ਟਰੇਸ ਕਰਨ ਤੋਂ ਬਾਅਦ ਮਤਲਬ ਇੱਕ ਵਾਰੀ ਆਪਾਂ ਕਲੀਨ ਕਰਨਾ ਹੁੰਦਾ ਆ ਜਿਹੜਾ ਆਪਾਂ ਉੱਪਰ ਉਹਦੇ ਨੀਲ ਲਗਾਉਂਦੇ ਹੁੰਦੇ ਆ। ਇਹ ਦੇਖੋ, ਟਰੇਸ ਆਪਾਂ ਰੱਖ ਲਿਆ ਸੂਟ ਦੇ ਉੱਪਰ ਤੇ ਹੁਣ ਆਪਾਂ ਨੀਲ ਦੇ ਨਾਲ ਕਾਟਨ ਦਾ ਇੱਕ ਸਵੈਬ ਜਿਹਾ ਲੈ ਲੈਣਾ ਹੁੰਦਾ, ਉਹਦੇ ਨਾਲ ਆਪਾਂ ਜਿਹੜਾ ਆ ਉਹਦੇ ਉੱਪਰ ਅਪਲਾਈ ਕਰਦੇ ਹਾਂ ਟਰੇਸ ਪੇਪਰ ਦੇ ਉੱਪਰ, ਤਾਂ ਜਿਹੜੇ ਹੋਲਸ ਦੇ ਥਰੂ ਜਿਹੜਾ ਨੀਲ ਹੁੰਦਾ ਉਹ ਡਿਜ਼ਾਈਨ ਬਣ ਕੇ ਆਪਣੇ ਫੈਬਰਿਕ ਤੇ ਚਲਿਆ ਜਾਂਦਾ। ਇਹ ਦੇਖੋ, ਇਹ ਕਰਨਾ ਆਪਾਂ ਕਸਟਮਰ ਦੇ ਘੇਰੇ ਤੇ ਤੇ ਪੂਰੀ ਸ਼ਰਟ ਦੇ ਵਿੱਚ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਆਪਾਂ ਫੁੱਲ ਪਾਵਾਂਗੇ ਤੇ ਘੇਰੇ ਤੇ ਪਾਵਾਂਗੇ, ਬਾਹਾਂ ਤੇ ਪਾਵਾਂਗੇ। ਇਹ ਆਪਾਂ ਸੱਤ ਕੁ ਫਲਾਵਰਸ ਦਾ ਖੁਦ ਡਿਜ਼ਾਈਨ ਰੈਡੀ ਕੀਤਾ ਸੀਗਾ ਤੇ ਉਹ ਆਪਾਂ ਅੱਗੇ ਅੱਗੇ ਮਤਲਬ ਪੂਰਾ ਜਿੰਨਾ ਆਪਾਂ ਨੂੰ ਘੇਰਾ ਚਾਹੀਦਾ ਕਸਟਮਰ ਦਾ, ਉਨੇ ਘੇਰੇ ਤੇ ਜਿਹੜਾ ਆਪਾਂ ਉਹ ਆ ਟਰੇਸ ਕਰ ਲਾਂਗੇ ਐਮਬਰਾਇਡਰੀ ਕਰਨ ਦੇ ਲਈ। ਜਿਹੜਾ ਐਕਸਟਰਾ ਪੇਪਰ ਹੁੰਦਾ ਉਹ ਆਪਾਂ ਕੱਟ ਕਰ ਲੈਣਾ ਹੁੰਦਾ। ਜਿੰਨੇ ਪੇਪਰ ਦੀ ਆਪਾਂ ਨੂੰ ਜ਼ਰੂਰਤ ਹੁੰਦੀ ਹੈ ਸਿਰਫ ਆਪਾਂ ਓਨਾ ਪੇਪਰ ਹੀ ਰੱਖਣਾ ਟਰੇਸ ਕਰਨ ਦੇ ਲਈ। ਇਹ ਦੇਖੋ, ਇੱਕ ਜਗ੍ਹਾ ਆਪਾਂ ਕਰ ਲਿਆ ਸੀ, ਹੁਣ ਸੈਕਿੰਡ ਜਗ੍ਹਾ ਤੇ ਆਪਾਂ ਜਿਹੜਾ ਟਰੇਸ ਪੇਪਰ ਰੱਖਿਆ ਟਰੇਸ ਕਰਨ ਦੇ ਲਈ।
ਜਦੋਂ ਆਪਾਂ ਇੱਕ ਵਾਰੀ ਨੀਲ ਮਤਲਬ ਅਪਲਾਈ ਕਰਕੇ ਟਰੇਸ ਪੇਪਰ 'ਤੇ ਬਾਅਦ ਵਿੱਚ ਆਪਾਂ ਕੱਪੜੇ ਦੇ ਨਾਲ ਸਾਫ਼ ਕਰਦੇ ਨਾ, ਉਹਦੇ ਨਾਲ ਜਿਹੜਾ ਡਿਜ਼ਾਈਨ ਦੇ ਵਿੱਚ ਸਫਾਈ ਬਹੁਤ ਜ਼ਿਆਦਾ ਆਉਂਦੀ ਆ। ਇਹ ਦੇਖੋ, ਇੱਦਾਂ ਹੀ ਆਪਾਂ ਉੱਪਰ ਤੋਂ ਉਹਨੂੰ ਸਾਫ਼ ਕਰ ਲੈਣਾ ਹੁੰਦਾ। ਹੁਣ ਆਪਾਂ ਮੈਜ਼ਰਮੈਂਟ ਚੈੱਕ ਕਰਾਂਗੇ, ਆਪਾਂ ਨੂੰ ਕਿੰਨੀ ਮੈਜ਼ਰਮੈਂਟ ਚਾਹੀਦੀ ਆ ਕਸਟਮਰ ਦੇ ਘੇਰੇ ਦੇ ਲਈ, ਅਤੇ ਉਹ ਆਪਾਂ ਆਪਣੀ ਮੈਜ਼ਰਮੈਂਟ ਨੋਟਬੁੱਕ ਤੋਂ ਚੈੱਕ ਕਰਦੇ ਹਾਂ। ਅਤੇ ਹੁਣ ਆਪਾਂ ਮਾਰਕ ਕਰ ਦਾਂਗੇ ਉਨਾ। ਟਰੇਸ ਆਪਣਾ ਹੋ ਗਿਆ ਰੈਡੀ ਅਤੇ ਸੂਟ ਆਪਾਂ ਟਰੇਸ ਕਰ ਚੁੱਕੇ ਹਾਂ। ਹੁਣ ਆਪਾਂ ਜਿਹੜਾ ਸੂਟ ਆਪਣੇ ਅੱਡੇ 'ਤੇ ਲਗਾਵਾਂਗੇ। ਅੱਡਾ ਆਪਾਂ ਸਟੀਲ ਦਾ ਬਣਾਇਆ ਹੋਇਆ ਅਤੇ ਇਹਦੇ 'ਤੇ ਆਪਾਂ ਕਲੈਂਪਿੰਗ ਕਰ ਲੈਂਦੇ ਹੁੰਦੇ ਹਾਂ ਫੈਬਰਿਕ ਲਾ ਕੇ। ਇਹ ਵੀ ਬਹੁਤ ਵਧੀਆ, ਬਹੁਤ ਆਸਾਨ ਤਰੀਕਾ ਹੈ ਇਹਦੇ ਨਾਲ ਕੱਪੜੇ ਨੂੰ ਅਟੈਚ ਕਰਨ ਦਾ। ਜਿੱਦਾਂ ਆਪਾਂ ਦੂਸਰਾ ਵੂਡਨ ਵਾਲਾ ਅੱਡਾ ਲੈਂਦੇ ਹਾਂ ਨਾ, ਉਹਦੇ 'ਚ ਥੋੜ੍ਹਾ ਜਿਹਾ ਜ਼ਿਆਦਾ ਦਿੱਕਤ ਆਉਂਦੀ ਹੈ ਕੱਪੜੇ ਨੂੰ ਅਟੈਚ ਕਰਨ ਦੇ ਲਈ। ਇਹ ਦੇਖੋ, ਆਪਣਾ ਫੈਬਰਿਕ ਆ ਜਿਹੜਾ ਅੱਡੇ 'ਤੇ ਅਟੈਚ ਹੋ ਗਿਆ ਅਤੇ ਆਪਾਂ ਕੰਮ ਆ ਜਿਹੜਾ ਉਹ ਕਰਤਾ ਸਟਾਰਟ। ਦੇਖ ਸਕਦੇ ਹੋ ਤੁਸੀਂ, ਫਿਨਿਸ਼ਿੰਗ ਦੇਖ ਸਕਦੇ ਹੋ ਕਿੱਦਾਂ ਦੀ ਆਪਣੇ ਵਰਕ ਦੀ। ਅਤੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਡਿਜ਼ਾਈਨ ਆ ਉਹ ਆਪਾਂ ਕਸਟਮਾਈਜ਼ ਕਰਵਾ ਸਕਦੇ ਹਾਂ। ਖੁਦ ਡਿਜ਼ਾਈਨ ਬਣਾ ਕੇ ਆਪਾਂ ਟਰੇਸ ਕਰਕੇ ਜਿਹੜਾ ਸੂਟ ਆ ਉਹ ਰੈਡੀ ਕਰ ਸਕਦੇ ਹਾਂ। ਅਤੇ ਇਹ ਆ ਜਿਹੜਾ ਵਰਕ, ਇਹ ਸੂਈ ਦੇ ਨਾਲ ਹੁੰਦਾ, ਆਰੀ ਦੇ ਨਾਲ ਨਹੀਂ ਹੁੰਦਾ। ਇਹ ਦੇਖੋ ਫਾਈਨਲ ਲੁੱਕ। ਆਪਾਂ ਸੂਟ ਆ ਜਿਹੜਾ ਉਹ ਪ੍ਰੋਪਰਲੀ ਇਹਦਾ ਫਰੰਟ ਪੱਲਾ ਜਿਹੜਾ ਉਹ ਆਪਾਂ ਜਿਹੜਾ ਆ ਕੰਪਲੀਟ ਕਰ ਲਿਆ। ਅਤੇ ਆਹ ਆਪਾਂ ਵਿੱਚ ਇਹਦੇ ਸਟੋਨ ਰੱਖ ਕੇ ਦੇਖੇ ਸੀਗੇ, ਉਹ ਇੰਨੇ ਅੱਛੇ ਨਹੀਂ ਲੱਗੇ। ਫਿਰ ਹੁਣ ਆਪਾਂ ਕਰ ਲਈ ਇਹਦੀ ਸਟਿਚਿੰਗ। ਸਟਿਚਿੰਗ ਹੋ ਗਈ ਇਹਦੀ ਡਨ। ਅਤੇ ਹੁਣ ਆਪਾਂ ਜਸਟ ਕਸਟਮਰ ਨੂੰ ਕਰਨਾ ਆ ਸੈਂਡ ਅਤੇ ਫਿਰ ਦੇਖਾਂਗੇ ਕਸਟਮਰ ਦੇ ਰਿਵਿਊ। ਅਗਰ ਤੁਸੀਂ ਵੀ ਇੱਦਾਂ ਦਾ ਕੋਈ ਸੂਟ ਰੈਡੀ ਕਰਵਾਉਣਾ ਹੋਵੇ ਤਾਂ ਤੁਸੀਂ ਸਾਨੂੰ ਡੀ ਐਮ ਕਰ ਸਕਦੇ ਹੋ ਅਤੇ ਕਿਸੇ ਵੀ ਤਰ੍ਹਾਂ ਦੀ ਪਿਕ ਭੇਜ ਕੇ ਸਾਡੇ ਤੋਂ ਸੂਟ ਹੈ ਜਿਹੜਾ ਕੋਈ ਵੀ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ। Hand embroidery, machine embroidery, hand painting, ਕਿਸੇ ਵੀ ਤਰ੍ਹਾਂ ਦਾ ਤੁਸੀਂ ਡਿਜ਼ਾਈਨ ਸਾਡੇ ਤੋਂ ਸੂਟ ਹੈ ਜਿਹੜਾ ਰੈਡੀ ਕਰਵਾ ਸਕਦੇ ਹੋ।
ਤੇ ਡਾਇਰੈਕਟ ਮੈਸੇਜ ਕਰਕੇ ਸਾਡੀ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਹੈ। ਅਸੀਂ ਇੰਟਰਨੈਸ਼ਨਲ ਵੀ ਕਰਦੇ ਹਾਂ ਸ਼ਿਪਿੰਗ ਔਰ ਲੋਕਲ ਵੀ ਕਰਦੇ ਹਾਂ। Thank you so much support ਕਰਨ ਦੇ ਲਈ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਉਹਦੇ ਨਾਲ ਸਾਨੂੰ ਕੀ ਆ, ਥੋੜ੍ਹਾ ਬਹੁਤਾ ਹੌਸਲਾ ਮਿਲ ਜਾਂਦਾ। ਤੁਹਾਡੇ ਲਾਈਕ ਕਰਨ ਦੇ ਨਾਲ ਸਾਨੂੰ ਬਹੁਤ ਜ਼ਿਆਦਾ ਹੌਸਲਾ ਮਿਲਦਾ ਅਤੇ ਅੱਗੇ ਤੋਂ ਹੋਰ ਵੀਡੀਓਜ਼ ਪਾਉਣ ਦਾ ਮਤਲਬ ਫਿਰ ਆਪਾਂ ਨੂੰ ਚਾਅ ਹੁੰਦਾ ਵੀ ਹਾਂ, ਮਤਲਬ ਇੰਨਾ ਪਿਆਰ ਮਿਲਿਆ ਸੀ ਅਤੇ ਆਪਾਂ ਅੱਗੇ ਵੀ ਵੀਡੀਓ ਆ ਜਿਹੜੀ ਪਾਵਾਂਗੇ। Thank you so much. ਵੈਸੇ ਸਾਨੂੰ ਹੁਣ ਤੱਕ ਬਹੁਤ ਪਿਆਰ ਮਿਲਿਆ ਸਾਰੀਆਂ ਵੀਡੀਓਜ਼ ਦੇ ਵਿੱਚ, ਇੱਦਾਂ ਹੀ ਸਾਨੂੰ ਹਰ ਵੀਡੀਓ ਦੇ ਵਿੱਚ ਪਿਆਰ ਦਿੰਦੇ ਰਹੋ। Thank you so ਮੱਚ ਸਾਰਿਆਂ ਦਾ ਸਪੋਰਟ ਕਰਨ ਦੇ ਲਈ।